ਬਿਨਾਂ ਪਾਣੀ ਤੋਂ ਘਰ ਦੀ ਸਾਫ਼ ਸਫਾਈ ਵਾਸਤੇ ਬਸ ਆਹ ਇੱਕ ਚੀਜ਼ ਬਣਾ ਲਓ, ਬਣਾ ਕੇ ਬੋਤਲ ਦੇ ਵਿੱਚ ਪਾ ਲਓ ਤੇ ਬਸ ਇੱਕ ਸਪਰੇਅ ਮਾਰੋ ਤੇ ਹੋਰ ਕਿਸੇ ਚੀਜ਼ ਦੀ ਲੋੜ ਨਹੀਂ। ਤੇ ਦਰਵਾਜ਼ਾ ਖਿੜਕੀ, ਸਪਰੇਅ ਤੋਂ ਬਾਅਦ ਹਲਕਾ ਜਿਹਾ ਕੱਪੜਾ ਮਾਰ ਦਿਓ, ਬਿਲਕੁਲ ਸਾਫ਼ ਜਾਂ ਗੰਦਾ ਸ਼ੀਸ਼ਾ, ਖਿੜਕੀਆਂ, ਦਰਵਾਜ਼ੇ, ਜਾਲੀਆਂ ਹੋ ਗਈਆਂ। ਚਲੋ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਆ। ਕੋਲਗੇਟ ਲਈ ਆ। ਕੋਲਗੇਟ ਨੂੰ ਆਪਾਂ ਪਹਿਲਾਂ ਕੌਲੀ ਦੇ ਵਿੱਚ ਚੰਗੀ ਤਰ੍ਹਾਂ ਨੂੰ ਮਿਕਸ ਕਰ ਲਾਂਗੇ, ਕਿਉਂਕਿ ਜਿਹੜਾ ਅਸੀਂ ਮਟੀਰੀਅਲ ਇਹਦੇ ਵਿੱਚ ਪਾਉਣਾ ਨਾ, ਫਿਰ ਉਹ ਬਾਅਦ ਵਿੱਚ ਘੁਲਦਾ ਨਹੀਂ ਹੈਗਾ ਇਹਦੇ ਵਿੱਚ, ਹੈ ਨਾ। ਜੇ ਕੋਲਗੇਟ ਪਾਈ ਹੋਵੇ, ਨਿੰਬੂ ਕੱਟ ਲੈਣਾ, ਇੱਕ ਹਾਫ ਨਿੰਬੂ ਨੂੰ ਆਪਾਂ ਇਹਦੇ ਵਿੱਚ ਨਿਚੋੜ ਲੈਣਾ ਹੈ। ਤੇ ਤੁਸੀਂ ਦੇਖ ਸਕਦੇ ਹੋ, ਇਹਨੂੰ ਨਿੰਬੂ ਨੂੰ ਨਿਚੋੜਨੇ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਫਿਰ ਘੋਲ ਲੈਣਾ। ਫਿਰ ਦੇਖੋ ਤੁਸੀਂ, ਕੋਲਗੇਟ ਬਹੁਤ ਆਸਾਨੀ ਨਾਲ ਘੁਲ ਜਾਣੀ ਹੈ। ਤੇ ਚੰਗੀ ਤਰ੍ਹਾਂ ਐਨ ਇਹਦੀ ਫੋਮ ਜਿਹੀ ਬਣਾ ਲੈਣੀ ਹੈ। ਆਪਾਂ ਜਿਹੜਾ ਮਟੀਰੀਅਲ ਪਾਇਆ, ਇਹਦੇ ਵਿੱਚ ਤੁਸੀਂ ਕੋਈ ਵੀ ਤੇਲ ਵਗੈਰਾ ਵਰਤ ਸਕਦੇ ਹੋ, ਕੋਈ ਉਹ ਨਹੀਂ ਹੈਗਾ ਵੀ ਇਹੀ ਤੇਲ ਤੁਸੀਂ ਵਰਤਣਾ। ਫਿਰ ਉਹਦੇ ਵੱਲੋਂ ਨੇਲ ਰਿਮੂਵਰ ਹੁੰਦਾ, ਉਹ ਇਹਦੇ ਵਿੱਚ ਤੁਸੀਂ ਪਾ ਦੇਣਾ, ਥੋੜ੍ਹਾ ਜਿਹਾ ਡਿਟੋਲ ਪਾ ਦੇਣਾ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਸਪਰੇਅ ਬੋਤਲ ਤੁਸੀਂ ਲੈ ਲੈਣੀ ਜਾਂ ਤੁਸੀਂ ਕੌਲੀ ਦੇ ਵਿੱਚ ਹੀ ਰਹਿਣ ਦਿਓ, ਉਹਦੇ ਵਿੱਚ ਪਾ ਕੇ ਇਹਨੂੰ ਐਨ ਚੰਗੀ ਤਰ੍ਹਾਂ ਸਾਰੇ ਮਟੀਰੀਅਲ ਨੂੰ ਫਿਰ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ। ਜਿਸ ਤਰ੍ਹਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਰਹੇ ਹਾਂ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਕੀ ਕਰਨਾ, ਤੁਸੀਂ ਦਰਵਾਜ਼ਾ ਦੇਖ ਸਕਦੇ, ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਦਰਵਾਜ਼ਾ। ਪਹਿਲੇ ਵੀ ਮੈਂ ਵੀਡੀਓ ਤੁਹਾਨੂੰ ਇਹ ਵਾਲੀ ਸ਼ੇਅਰ ਕੀਤੀ ਸੀ, ਬਹੁਤ ਜ਼ਿਆਦਾ ਤੁਸੀਂ ਪਿਆਰ ਦਿੱਤਾ ਸੀ ਵੀਡੀਓ ਨੂੰ, ਤੇ ਫਿਰ ਤੁਹਾਡੇ ਨਾਲ ਵੀਡੀਓ ਲੈ ਕੇ ਆਪਾਂ ਹਾਜ਼ਰ ਹੋਏ ਹਾਂ। ਤੇ ਦਰਵਾਜ਼ਾ ਦੇਖੋ ਕਿੰਨੇ ਜ਼ਿਆਦਾ ਗੰਦਾ ਹੈ, ਜਾਲੀ ਵੀ ਕਿੰਨੀ ਜ਼ਿਆਦਾ ਗੰਦੀ ਹੈ। ਤੇ ਆਪਾਂ ਇੱਥੇ ਕੀ ਕਰਨਾ, ਇੱਕ ਸਾਫ਼ ਕੱਪੜਾ ਤੁਸੀਂ ਲੈ ਲੈਣਾ ਹੈ ਕੋਟਨ ਦਾ, ਤੇ ਆਪਾਂ ਇੱਦਾਂ ਸਪਰੇਅ ਮਾਰਨੀ ਹੈ ਇਹਦੇ ਉੱਤੇ। ਤੁਸੀਂ ਦੇਖ ਸਕਦੇ ਹੋ, ਤੁਸੀਂ ਚਾਹੇ ਤਾਂ ਕੌਲੀ ਦੇ ਵਿੱਚ ਵੀ ਰੱਖ ਸਕਦੇ ਹੋ, ਜ਼ਰੂਰੀ ਨਹੀਂ ਕਿ ਸਪਰੇਅ ਵਾਲੀ ਬੋਤਲ 'ਚ ਹੀ ਪਾਉਣਾ। ਉਹਦੇ ਬਾਅਦ ਤੁਸੀਂ ਦੇਖੋ, ਇਸ ਤਰ੍ਹਾਂ ਕੱਪੜਾ ਹਲਕੇ ਰੰਗ ਹੱਥਾਂ ਨਾਲ ਕੱਪੜਾ ਇਸ ਤਰ੍ਹਾਂ ਮਾਰੋ ਤੇ ਦੇਖੋ ਕਿੰਨਾ ਵਧੀਆ ਮਿੰਟਾਂ ਸਕਿੰਟਾਂ ਦੇ ਵਿੱਚ ਆਪਣਾ ਦਰਵਾਜ਼ਾ ਸਾਫ਼ ਹੋ ਜਾਣਾ ਹੈ। ਕਈਆਂ ਦੀ ਸ਼ਿਕਾਇਤ ਹੁੰਦੀ ਹੈ ਵੀ ਜੀ ਬਾਅਦ ਵਿੱਚ ਤੇਲ ਜੰਮ ਜਾਂਦਾ, ਫਿਰ ਧੂੜ ਬਹੁਤ ਜ਼ਿਆਦਾ ਜੰਮ ਜਾਂਦੀ। ਨਹੀਂ, ਮੈਂ ਪਿਛਲੇ ਸਾਲ ਦਾ ਹੀ ਇਹ ਸਾਫ਼ ਕੀਤਾ ਸੀ, ਪਿਛਲੇ ਸਾਲ ਦੀਵਾਲੀ ਤੋਂ ਬਾਅਦ ਹੁਣ ਮੈਂ ਇਹਨੂੰ ਇਹ ਸਾਫ਼ ਕਰਨ ਲੱਗੀ ਇਸ ਤਰ੍ਹਾਂ ਕਲੀਨ। ਤੁਸੀਂ ਇਕੱਲਾ ਤੇਲ ਵੀ ਇਸਤੇਮਾਲ ਕਰ ਸਕਦੇ ਹੋ। ਨਿੰਬੂ ਤੇ ਮੈਂ ਕੋਲਗੇਟ ਇਸ ਕਰਕੇ ਪਾਈ ਕਿਉਂਕਿ ਇਹਨਾਂ ਦੀ ਸਮੈਲ ਜਿਹੜੀ ਤੇਲ ਦੀ ਫਿਰ ਸਮੈਲ ਆਉਂਦੀ, ਉਹ ਬਿਲਕੁਲ ਨਹੀਂ ਆਉਣੀ ਹੈਗੀ। ਡਿਟੋਲ ਦੀ ਉਹ ਸਮੈਲ ਜ਼ਿਆਦਾ ਰਹਿਣੀ ਇਹਦੇ ਵਿੱਚ। ਤੇ ਇਸ ਤਰ੍ਹਾਂ ਤੁਸੀਂ ਕੱਪੜੇ 'ਤੇ ਥੋੜ੍ਹਾ ਥੋੜ੍ਹਾ ਤੇਲ ਜਿਹੜਾ ਮਟੀਰੀਅਲ ਬਣਾਇਆ ਉਹ ਪਾਈ ਜਾਣਾ ਤੇ ਉਹਦੇ ਨਾਲ ਦਰਵਾਜ਼ੇ ਨੂੰ ਐਨ ਚੰਗੀ ਤਰ੍ਹਾਂ ਕੱਪੜਾ ਮਾਰ ਕੇ ਸਾਫ਼ ਕਰੀ ਜਾਣਾ ਹੈ। ਬਹੁਤ ਵਧੀਆ ਚੀਜ਼ ਜਿਹੜੀ ਆਪਾਂ ਬਣਾਈ ਹੈ। ਤੁਸੀਂ ਤਾਰਪੀਨ ਦਾ ਵੀ ਇਕੱਲਾ ਤੇਲ ਵਰਤ ਸਕਦੇ ਹੋ। ਤੇ ਇੱਕ ਸ਼ਿਕਾਇਤ ਇਹ ਵੀ ਆਉਂਦੀ ਹੈ ਕਿ ਜੀ ਜੇ ਜਦੋਂ ਵੀ ਆਪਾਂ ਦਰਵਾਜ਼ਾ ਵਗੈਰਾ ਸਾਫ਼ ਕਰੋ, ਜਿਹੜਾ ਤੇਲ ਵਗੈਰਾ ਹੁੰਦਾ ਨਾ, ਜਦੋਂ ਝਾੜੂ ਵਗੈਰਾ ਲਗਾਓ ਤਾਂ ਉਹਦੇ 'ਤੇ ਫੇਰ ਮੈਲ ਜੰਮ ਜਾਂਦੀ ਦਰਵਾਜ਼ੇ 'ਤੇ। ਬਿਲਕੁਲ ਵੀ ਨਹੀਂ ਜੰਮਣੀ ਹੈਗੀ ਦਰਵਾਜ਼ੇ 'ਤੇ ਮੈਲ, ਕਿਉਂਕਿ ਤੁਸੀਂ ਇਹ ਮਟੀਰੀਅਲ ਬਿਲਕੁਲ ਥੋੜ੍ਹਾ ਵਰਤੋ। ਕੋਟਨ ਦਾ ਕੱਪੜਾ, ਕੋਟਨ ਦੇ ਕੱਪੜੇ ਨਾਲ ਜਿੰਨਾ ਵੀ ਐਕਸਟਰਾ ਮਟੀਰੀਅਲ ਲੱਗਿਆ ਹੋਣਾ, ਸਾਰਾ ਸਾਫ਼ ਹੋ ਜਾਣਾ। ਤੇ ਤੁਸੀਂ ਦੇਖ ਸਕਦੇ ਹੋ ਜੀ, ਇੱਧਰਲੇ ਬੰਨੇ ਦੇਖੋ, ਆਹ ਕਿਨਾਰੀ ਕਿੰਨੀ ਜ਼ਿਆਦਾ ਗੰਦੀ ਹੋਈ ਹੈ ਨਾ ਦਰਵਾਜ਼ੇ ਦੀ, ਚੁਗਾਠ ਜਿਹਨੂੰ ਕਹੀ ਜਾਂਦੇ ਆ, ਉਹ ਵੀ ਆਪਾਂ ਬਿਲਕੁਲ ਤੁਹਾਡੇ ਸਾਹਮਣੇ ਐਨ ਸਾਫ਼ ਕਰ ਦੇਣੀ। ਇੱਥੇ ਮੈਂ ਵੀਡੀਓ ਤੇਜ਼ ਕਰ ਦਿੱਤੀ ਸੀ ਕਿਉਂਕਿ ਵੀਡੀਓ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ।
ਜਿੰਨੀ ਛੋਟੀ ਵੀਡੀਓ ਬਣਾਉਂਦੇ ਆ, ਉਨਾ ਜ਼ਿਆਦਾ ਸਮਝਣ 'ਚ ਆਸਾਨੀ ਹੁੰਦੀ ਹੈ। ਤੇ ਜਿਹੜੀ ਛੋਟੀ ਵੀਡੀਓ ਹੁੰਦੀ ਹੈ ਨਾ, ਉਹਦੇ ਵਿੱਚ ਆਪਾਂ ਮੇਨ ਮੇਨ ਟਿਪਸ ਵਗੈਰਾ ਹੈ ਨਾ ਕਲੀਨਿੰਗ ਦੇ ਦੱਸ ਦਿੰਦੇ ਆ। ਤੇ ਲੋ ਜੀ, ਇੱਧਰ ਦਰਵਾਜ਼ਾ ਵਗੈਰਾ ਮੈਂ ਬਿਲਕੁਲ ਸਾਫ਼ ਕਰਤਾ, ਤੁਸੀਂ ਦੇਖ ਸਕਦੇ ਹੋ। ਇਹਦੇ ਜਿਹੜੀ ਦਰਵਾਜ਼ੇ ਦੀ ਜਾਲੀਆਂ ਵਗੈਰਾ ਸੀ, ਉਹ ਵੀ ਮੈਂ ਚੰਗੀ ਤਰ੍ਹਾਂ ਸਾਫ਼ ਕਰ ਦਿੱਤੇ ਸੀਗਾ। ਜਿਹੜੇ ਛੋਟੇ ਕੋਨੇ ਹੁੰਦੇ, ਤੁਸੀਂ ਬਰੱਸ਼ ਦੇ ਨਾਲ ਇਹਨਾਂ ਨੂੰ ਦਰਵਾਜ਼ਿਆਂ ਦੇ ਨੂੰ ਸਾਫ਼ ਕਰ ਸਕਦੇ ਹੋ। ਜਾਲੀਆਂ ਵੀ ਤੁਸੀਂ ਦੇਖ ਸਕਦੇ ਹੋ। ਮਿੰਟਾਂ ਦਾ ਕੰਮ ਹੈ ਜੀ, ਬਸ ਇੱਕ ਵਾਰੀ ਇਹ ਮਟੀਰੀਅਲ ਬਣਾ ਕੇ ਤੁਸੀਂ ਆਪਣੇ ਘਰ ਦੇ ਵਿੱਚ ਰੱਖ ਲਓ, ਮਹੀਨੇ ਤੱਕ ਇਹ ਮਟੀਰੀਅਲ ਚੱਲ ਜਾਂਦਾ ਛੇਤੀ। ਮਤਲਬ ਜਿਹੜਾ ਵੀ ਬਣਾਇਆ ਨਾ ਤੇਲ ਤੇ ਨਿੰਬੂ ਵਾਲਾ ਇਹ ਮਿਕਸ ਮਟੀਰੀਅਲ, ਇਹ ਛੇਤੀ ਖਰਾਬ ਨਹੀਂ ਹੁੰਦਾ। ਦੂਜੇ ਬੰਨੇ ਦਾ ਦਰਵਾਜ਼ਾ ਸੀਗਾ, ਇੱਧਰ ਵੀ ਦਾਗ ਵਗੈਰਾ ਪਏ ਸੀਗੇ। ਮੇਨ ਗੱਲ ਇਹ ਹੈ ਕਿ ਬਿਨਾਂ ਪਾਣੀ ਤੋਂ ਆਪਾਂ ਘਰ ਦੀ ਸਾਫ਼ ਸਫਾਈ ਕਰ ਸਕਦੇ, ਥੋੜ੍ਹਾ ਜਿਹਾ ਤੇਲ, ਥੋੜ੍ਹਾ ਜਿਹਾ ਨਿੰਬੂ, ਕੋਲਗੇਟ ਨੂੰ ਵਰਤ ਕੇ, ਹੈ ਨਾ। ਤੁਸੀਂ ਚਾਹੋ ਤਾਂ ਡਿਟੋਲ ਤੇ ਨਿੰਬੂ ਨਾਲ ਵੀ ਤੁਸੀਂ ਘਰ ਦੀ ਸਾਫ਼ ਸਫਾਈ ਕਰਦੇ, ਪਰ ਉਹਦੇ ਨਾਲ ਇਹ ਆ ਵੀ ਨਿੰਬੂ ਥੋੜ੍ਹਾ ਜਿਹਾ ਜ਼ਿਆਦਾ ਵਰਤਣਾ ਪੈਣਾ ਸਾਨੂੰ। ਲੋ ਜੀ, ਇੱਧਰ ਵੀ ਦਰਵਾਜ਼ਾ ਐਨ ਬਿਲਕੁਲ ਸਾਫ਼ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਜਿਹੜੀ ਉੱਤੇ ਦੇ ਕਿਨਾਰੇ ਸੀ, ਮੈਂ ਉਹ ਵੀ ਲੱਗੀ ਸੀਗੀ, ਮੈਂ ਕਿਹਾ ਉੱਥੇ ਦੇਖੋ ਕਿੰਨੀ ਜ਼ਿਆਦਾ ਮਿੱਟੀ ਆ ਉੱਤੇ, ਤੇ ਇਹ ਵੀ ਵਾਹਵਾ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਦੇਣੀ ਹੈ। ਤੇ ਬਿਨਾਂ ਪਾਣੀ ਤੋਂ, ਸਭ ਤੋਂ ਵੱਡੀ ਇਹ ਗੱਲ ਹੁੰਦੀ ਕਿ ਬਿਨਾਂ ਪਾਣੀ ਤੋਂ ਆਪਾਂ ਦਰਵਾਜ਼ੇ ਵਗੈਰਾ ਸਾਫ਼ ਕਰਨੇ ਆ, ਹੈ ਨਾ। ਤੇ ਤੁਸੀਂ ਦੇਖੋਗੇ ਕਿ ਤੁਸੀਂ ਤੇਲ ਦੇ ਨਾਲ ਜਿਹੜਾ ਮਟੀਰੀਅਲ ਬਣਾਇਆ, ਉਹਦੇ ਨਾਲ ਤੁਸੀਂ ਇਹਦੀ ਦਰਵਾਜ਼ੇ ਦੀ ਸਾਫ਼ ਸਫਾਈ ਕਰਦੇ, ਖਿੜਕੀਆਂ ਦੀ, ਤੇ ਸ਼ਾਈਨਿੰਗ ਵੀ ਐਨ ਬਰਕਰਾਰ ਰਹਿੰਦੀ ਹੈ। ਤੇ ਦੂਜੀ ਗੱਲ ਇਹ ਵੀ ਕੱਪੜੇ ਵਗੈਰਾ ਨੂੰ ਵੀ ਨਹੀਂ ਇਹ ਤੇਲ ਵਗੈਰਾ ਲੱਗਦਾ ਹੈਗਾ। ਤੇ ਆਹ ਲੋ ਜੀ, ਇੱਧਰ ਸਾਰੀ ਸਾਫ਼ ਸਫਾਈ ਐਨ ਚੰਗੀ ਤਰ੍ਹਾਂ ਹੋ ਗਈ ਦਰਵਾਜ਼ੇ ਦੀ। ਦੇਖੋ ਜਿੱਦਾਂ ਨਿਊ ਪੋਲਿਸ਼ ਮਾਰੀ ਹੁੰਦੀ ਹੈ, ਹੈ ਨਾ, ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼ ਹੋ ਗਿਆ ਹੈ। ਤੇ ਆਹ ਰਸੋਈ ਦਾ ਦਰਵਾਜ਼ਾ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿੰਦੇ ਆ। ਆਹ ਦੇਖੋ ਜੀ, ਜਾਲੀਆਂ ਕਿੰਨੀਆਂ ਵਧੀਆ ਸਾਫ਼ ਆਪਣੀ ਇੱਧਰਲੀ ਸਾਈਡ ਹੋ ਗਈਆਂ ਦਰਵਾਜ਼ੇ ਦੀਆਂ। ਤੇ ਆਹ ਦੂਜੇ ਸਾਈਡ ਸੀਗੀ ਜਿਹੜੀ ਖਿੜਕੀਆਂ, ਉੱਧਰਲੀਆਂ ਜਾਲੀਆਂ ਸੀਗੀਆਂ, ਇਹ ਵੀ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਈਆਂ ਸੀਗੀਆਂ। ਤੇ ਜਲਦੀ ਜਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਜੇਕਰ ਤੁਸੀਂ ਹੋਰ ਵੀ ਕੋਈ ਮਤਲਬ ਟਿਪਸ ਵਗੈਰਾ ਦੱਸਣਾ ਚਾਹੁੰਦੇ ਹੋ ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਦੱਸ ਦਿਆ ਕਰੋ, ਉਹ ਵੀ ਆਪਾਂ ਅੱਗੇ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਕਿਚਨ ਟਿਪਸ ਜਿੱਦਾਂ ਹੋ ਗਏ, ਹੈ ਨਾ। ਲੋ ਜੀ, ਆਹ ਦੇਖੋ ਜਾਲੀ ਵੀ ਕਿੰਨੀ ਜ਼ਿਆਦਾ ਗੰਦੀ ਹੋ ਗਈ ਸੀਗੀ। ਤੇ ਇੱਧਰ ਹੁਣ ਆਪਣੀ ਲੱਕੜ ਦੀ ਅਲਮਾਰੀ ਹੈਗੀ, ਕਿਚਨ ਦੇ ਵਿੱਚ ਰੱਖੀ ਹੋਈ ਹੈ। ਇਹਦੇ ਵਿੱਚ ਮੈਂ ਆਪਣੇ ਜਿਹੜਾ ਡੱਬੇ ਵਗੈਰਾ ਹੁੰਦੇ ਕਿਚਨ ਦੇ, ਉਹ ਰੱਖੇ ਹੋਏ ਆ। ਇਹ ਵੀ ਕਿੰਨੇ ਜ਼ਿਆਦਾ ਗੰਦੇ ਸੀ, ਇਹਦੇ ਉੱਤੇ ਲੱਸੀ ਡਿੱਗ ਗਈ ਸੀਗੀ ਤੇ ਮੈਂ ਅਜੇ ਤੱਕ ਕਲੀਨ ਨਹੀਂ ਕੀਤਾ ਸੀ। ਮੈਂ ਕਿਹਾ ਚਲੋ ਇਹ ਵੀ ਤੁਹਾਨੂੰ ਜਿਹੜਾ ਆਪਾਂ ਘਰ ਮਟੀਰੀਅਲ ਬਣਾਇਆ, ਉਹਦੇ ਨਾਲ ਕਲੀਨ ਕਰਕੇ ਤੁਹਾਨੂੰ ਦੱਸਾਂਗੇ। ਆਹ ਦੇਖ ਸਕਦੇ ਤੁਸੀਂ, ਦਾਗ ਵੀ ਬਿਲਕੁਲ ਆਸਾਨੀ ਨਾਲ ਨਹੀਂ ਆ, ਜਦੋਂ ਸੁੱਕ ਵੀ ਜਾਂਦੀ ਤਾਂ ਵੀ ਸਹੀ ਇੱਦਾਂ ਰਹਿੰਦਾ, ਆਸਾਨੀ ਨਾਲ ਦਾਗ ਬਿਲਕੁਲ ਚੱਲ ਗਿਆ। ਆਹ ਜਿਹੜਾ ਮਟੀਰੀਅਲ ਬਣਾਇਆ ਸੀ ਨਾ ਕੌਲੀ 'ਚ, ਉਹ ਪਿਆ ਸੀ, ਉਹ ਵੀ ਮੈਂ ਕਿਹਾ ਚਲੋ ਇਹਨੂੰ ਚੰਗੀ ਤਰ੍ਹਾਂ ਲਗਾ ਲਈਏ। ਤੇ ਜਿਹੜਾ ਇਹ ਮਟੀਰੀਅਲ ਮੈਂ ਤੁਹਾਨੂੰ ਦੱਸਿਆ ਸੀ, ਸ਼ਾਇਦ ਮੈਂ ਪਹਿਲਾਂ ਵੀ ਦੱਸ ਗਿਆ, ਇੱਕ ਮਹੀਨਾ ਪੂਰਾ ਚੱਲ ਜਾਂਦਾ ਜਿੰਨਾ ਕੁ ਮਟੀਰੀਅਲ ਆਪਾਂ ਬਣਾਉਂਦੇ ਆ। ਆਹ ਦੇਖੋ ਜੀ, ਇਹ ਵੀ ਬਿਲਕੁਲ ਅਲਮਾਰੀ ਲੱਕੜ ਦੀ ਬਿਲਕੁਲ ਸਾਫ਼ ਹੋ ਗਈ, ਰਾਮਬਾਣ ਤਰੀਕੇ ਨਾਲ ਕੰਮ ਕਰਦੀ ਹੈ ਇਹ ਵਾਲੀ ਜਿਹੜੀ ਚੀਜ਼ ਬਣਾਈ ਹੈ ਲੱਕੜ ਦੀਆਂ ਚੀਜ਼ਾਂ ਉੱਤੇ। ਤੇ ਸ਼ਾਈਨਿੰਗ ਦੇਖੋ। ਇੱਧਰ ਸ਼ੀਸ਼ਾ ਵਗੈਰਾ ਸੀ ਜਿਹੜਾ, ਉਹ ਵੀ ਗੰਦਾ ਹੋਇਆ ਪਿਆ ਸੀ, ਉਹ ਵੀ ਆਪਾਂ ਇਹੀ ਤੇਲ, ਨਿੰਬੂ ਤੇ ਕੋਲਗੇਟ, ਡਿਟੋਲ ਜਿਹੜੀ ਚੀਜ਼ਾਂ ਦੇ ਵਿੱਚ ਪਈ ਆ, ਉਹਦੇ ਨਾਲ ਸਾਫ਼ ਕਰਨਾ, ਤੁਸੀਂ ਦੇਖ ਸਕਦੇ ਹੋ। ਕਈ ਕਹਿ ਦਿੰਦੇ ਨਾ ਵੀ ਤੇਲ ਦੇ ਨਾਲ ਸ਼ੀਸ਼ੇ ਵਗੈਰਾ ਦੇ, ਹੈ ਨਾ, ਚੀਜ਼ਾਂ ਸਾਫ਼ ਨਹੀਂ ਹੁੰਦੀਆਂ ਹੈਗੀਆਂ, ਬਿਲਕੁਲ ਸਾਫ਼ ਹੋ ਜਾਂਦੀਆਂ। ਉਦੋਂ ਬਾਅਦ ਤੁਸੀਂ ਸਾਫ਼ ਕੱਪੜੇ ਨਾਲ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦੇਣਾ ਜਾਂ ਹਲਕਾ ਜਿਹਾ ਪਾਊਡਰ ਇਹਦੇ ਉੱਤੇ ਪਾ ਲਿਓ ਸ਼ੀਸ਼ੇ ਦੇ ਵਿੱਚ ਬਾਅਦ ਵਿੱਚ, ਤੇ ਉਹਦੇ ਨਾਲ ਸਾਫ਼ ਕਰ ਦਿਓ। ਬਟ ਜੇਕਰ ਤੁਸੀਂ ਐਨ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰੋਗੇ ਤੇ ਇਹ ਸਾਫ਼ ਬਿਲਕੁਲ ਸ਼ੀਸ਼ੇ ਹੋ ਜਾਂਦੇ ਆ। ਇੱਧਰ ਸ਼ੀਸ਼ਾ ਪਿਆ ਸੀ, ਇਹ ਵੀ ਮੈਂ ਤੁਹਾਨੂੰ ਐਨ ਚੰਗੀ ਤਰ੍ਹਾਂ ਸਾਫ਼ ਕਰਕੇ ਦੱਸਾਂਗੀ।
ਮੈਂ ਥੋੜ੍ਹਾ ਜਿਹਾ ਉਹਦੇ 'ਤੇ ਜਿਹੜਾ ਮਟੀਰੀਅਲ ਬਣਾਇਆ ਸੀ ਉਹ ਪਾ ਲਿਆ ਸੀ ਕੱਪੜੇ 'ਤੇ, ਕੋਟਨ ਦਾ ਕੱਪੜਾ ਲਿਆ ਹੈ। ਅਤੇ ਬਾਅਦ ਵਿੱਚ ਇਹਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰਕੇ ਸਾਫ਼ ਕੱਪੜੇ ਦੇ ਨਾਲ ਸਾਫ਼ ਕਰ ਲਿਆ ਸੀ। ਥੋੜ੍ਹਾ ਜਿਹਾ ਮੈਂ ਇਹਦੇ ਉੱਤੇ ਪਾਊਡਰ ਛਿੜਕਾ ਦਿੱਤਾ ਸੀ ਬਾਅਦ ਦੇ ਵਿੱਚ, ਉਹਦੇ ਨਾਲ ਇਹਨੂੰ ਚੰਗੀ ਤਰ੍ਹਾਂ ਸ਼ੀਸ਼ੇ ਨੂੰ ਸਾਫ਼ ਕਰ ਦਿੱਤਾ ਸੀ। ਸ਼ੀਸ਼ਾ ਬਿਲਕੁਲ ਕਲੀਅਰ ਹੋ ਗਿਆ ਸੀ ਅਤੇ ਤੁਸੀਂ ਦੇਖ ਹੀ ਸਕਦੇ ਹੋ ਪਹਿਲਾਂ ਕਿੰਨਾ ਜ਼ਿਆਦਾ ਗੰਦਾ ਸੀਗਾ ਸ਼ੀਸ਼ਾ ਅਤੇ ਹੁਣ ਕਿੰਨਾ ਜ਼ਿਆਦਾ ਸਾਫ਼ ਹੋ ਗਿਆ। ਸੋ ਇਹ ਬਹੁਤ ਸਿੰਪਲ ਅਤੇ ਵਧੀਆ ਤਰੀਕਾ ਹੈ, ਹੈ ਨਾ, ਆਸਾਨ ਤਰੀਕਾ, ਆਪਣੇ ਘਰ ਦੇ ਫਰਨੀਚਰ ਵਗੈਰਾ ਤੁਸੀਂ ਇਸ ਤਰ੍ਹਾਂ ਚਮਕਾ ਸਕਦੇ ਹੋ। ਬਾਜ਼ਾਰ ਦੇ ਵਿੱਚ ਮਹਿੰਗੇ ਮਹਿੰਗੇ, ਹੈ ਨਾ, ਆਪਾਂ ਚੀਜ਼ਾਂ ਖਰੀਦ ਲਿਆਉਂਦੇ ਘਰ ਦੇ ਸ਼ਾਈਨਿੰਗ ਵਾਸਤੇ, ਬਟ ਇਹ ਸਭ ਤੋਂ ਬੈਸਟ ਤਰੀਕਾ ਹੈ। ਲੋ ਜੀ, ਇੱਧਰ ਸ਼ੀਸ਼ਾ ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਸਾਫ਼ ਹੋ ਗਿਆ। ਦੂਰ ਤੇ ਤਾਂ ਇੱਦਾਂ ਲੱਗਦਾ ਸੀ, ਬਟ ਨੇੜੇ ਤੇ ਬਿਲਕੁਲ ਸਾਫ਼ ਹੋ ਗਿਆ ਹੈ। ਆਹ ਦੇਖੋ। I hope ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਨੂੰ ਜੇ ਪਸੰਦ ਆਉਂਦੀ ਹੈ, ਲਾਈਕ ਵੀ ਕਰ ਦਿਆ ਕਰੋ, ਆਪਣੇ ਫੈਮਿਲੀ ਮੈਂਬਰਾਂ ਨਾਲ ਸ਼ੇਅਰ ਵੀ ਕਰ ਦਿਆ ਕਰੋ।